ਜੀ ਇਲੈਕਸ਼ਨ ਹੋ ਗਏ ਰਿਜ਼ਲਟ ਵੀ ਆ ਗਏ ਔਰ ਪੰਜਾਬ ਦੇ ਰਿਜ਼ਲਟ ਤਕਰੀਬਨ ਉਹ ਆਏ ਆ ਜੋ ਐਕਸਪੈਕਟੇਸ਼ਨ ਸੀਗੀ ਥੋੜਾ ਜਿਹਾ ਫਰਕ ਆਇਆ ਬਸ ਬੜਾ ਉਹੀ ਹੈ ਬਿਹਾਰ ਚ ਹੋਏ ਨੇ ਇਲੈਕਸ਼ਨ ਔਰ ਬਿਹਾਰ ਚ ਉਹ ਹੋਇਆ ਜੋ ਐਕਸਪੈਕਟੇਸ਼ਨ ਤੋਂ ਕਿਤੇ ਅੱਗੇ ਆ ਪਰ ਮੈਨੂੰ ਸਮਝ ਨਹੀਂ ਆ ਰਿਹਾ ਲੈ ਵੀ ਇਹ ਬਿਹਾਰ ਚ ਜੋ ਹੋਇਆ ਕਿਤੇ ਉਹਦੇ ਚ ਉਹੀ ਸਰਦੀ ਤੇ ਉਹ ਕਰਾਮਾਤ ਤਾਂ ਨਹੀਂ ਗਈ ਤੇ ਜੇ ਉਹ ਕਰਾਮਾਤ ਹੈ ਤਾਂ ਫੇਰ ਭਾਈ ਪੰਜਾਬ ਚ ਕੀ ਹੋਊਗਾ ਉਹਦੇ ਲਈ ਇੱਕ ਵੱਡਾ ਯੁੱਧ ਹੋਣ ਵਾਲਾ ਹੈ ਇਹ ਧਿਆਨ ਰੱਖਿਓ ਜੇ ਪੰਜਾਬੀਓ ਕਿਉਂਕਿ ਤੁਹਾਡੀਆਂ ਜਿਹੜੇ ਤੁਹਾਡੇ ਬਾਹਰ ਗਏ ਹੋਏ ਬੱਚੇ ਨੇ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ ਤੇ ਜਿਹੜੇ ਬਾਹਰਲੇ ਇੱਥੇ ਆ ਰਹੇ ਨੇ ਜਾਂ ਲਿਆਂਦੇ ਜਾਣਗੇ ਉਹਨਾਂ ਦੀਆਂ ਵੋਟਾਂ ਬਣਨਗੀਆਂ ਇੱਕ ਬਹੁਤ ਵੱਡੀ ਲੜਾਈ ਹੈ ਜੇ ਤੁਸੀਂ ਸਾਰੇ ਇਹਦੇ ਵਿੱਚ ਸ਼ਾਮਲ ਨਾ ਹੋਏ ਤਾਂ ਇਹ ਸਮਝ ਲਿਓ ਜੇ ਲੈ ਵੀ ਤੁਸੀਂ ਪੰਜਾਬ 'ਚ ਰਹੋਗੇ ਪਰ ਤੁਹਾਡੇ ਹੁਕਮਰਾਨ ਬਦਲ ਜਾਣਗੇ ਕੋਈ ਹੋਰ ਹੋਣਗੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੋਊਗਾ ਪਰ ਇੱਕ ਗੱਲ ਮੈਨੂੰ ਹੋਰ ਨਹੀਂ ਸਮਝ ਆਉਂਦੀ ਜੋ ਬਿਹਾਰ 'ਚ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ ਹੈ ਜਿਉਂ ਇੰਨੇ ਚੰਗੇ ਨੇ ਤਾਂ ਬਿਹਾਰ ਵਾਲੇ ਬਾਹਰ ਕਿਉਂ ਭੱਜੇ ਫਿਰਦੇ ਨੇ ਆ ਪੰਜਾਬ ਚ ਵਾਧੂ ਨੇ ਬਾਕੀ ਹਿੰਦੁਸਤਾਨ ਚ ਕਰਦੇ ਨੇ ਜੇ ਉਹ ਇੰਨੇ ਚੰਗੇ ਨੇ ਤਾਂ ਬਿਹਾਰ ਵਾਲਿਆਂ ਨੂੰ ਉੱਥੇ ਰੁਜ਼ਗਾਰ ਕਿਉਂ ਨਹੀਂ ਦਿੰਦੇ ਉਥੋਂ ਦੀ ਲਾਈਫ ਬੈਟਰ ਕਿਉਂ ਨਹੀਂ ਕੀ ਇਹ ਮੇਰੀ ਸਮਝ ਤੋਂ ਬਾਹਰ ਹੈ ਹੁਣ ਤੁਸੀਂ ਕਹੋਗੇ ਇਹ ਗੱਲ ਪੰਜਾਬ ਚ ਵੀ ਹੈ ਸਾਡੇ ਵੀ ਬਾਹਰ ਤੁਰੇ ਜਾਂਦੇ ਨੇ ਪਰ ਕਮ ਸੇ ਕਮ ਪੰਜਾਬ ਵਾਲੇ ਇਹ ਤਾਂ ਮੰਨਦੇ ਆ ਕਿ ਗਲਤ ਹੈ ਔਰ ਅਸੀਂ ਉਹਨੂੰ ਬਦਲ-ਬਦਲ ਕੇ ਕੋਸ਼ਿਸ਼ ਕਰ ਰਹੇ ਆਂ ਚਾਹੇ ਵੱਖਰੀ ਗੱਲ ਹੈ ਸਾਨੂੰ ਕੋਈ ਚੰਗਾ ਨਹੀਂ ਮਿਲ ਰਿਹਾਗਾ ਹਾਲ ਤੀਕ ਸਾਡੇ ਨਾਲ ਉਹੀ ਹੋ ਰਿਹਾ ਜੋ ਸਲਮਾਨ ਖਾਨ ਦੀਆਂ ਫਿਲਮਾਂ ਆਲਾ ਹਾਲ ਹੋ ਰਿਹਾ ਕਿ ਜਿਹੜੀ ਲੇਟੈਸਟ ਆਉਂਦੀ ਹੈ ਪਿਛਲੀ ਨੂੰ ਚੰਗੀ ਆਖਵਾ ਦਿੰਦੀ ਹੈ ਕਿ ਯਾਰ ਆ ਜੀਡੀ ਆਈਏ ਇਹਦੇ ਨਾਲ ਤਾਂ ਪਿਛਲੀ ਚੰਗੀ ਸੀ ਸਾਡੀਆਂ ਪਾਰਟੀਆਂ ਵੀ ਉਹੀ ਕਰ ਰਹੀਆਂ ਨੇ ਪਰ ਇਹ ਬਦਲਾਅ جاری ਰੱਖਿਓ ਜੇ ਜੇ ਚੰਗਾ ਚੁਣਨਾ ਤਾਂ ਪਰ ਮੈਂ ਤੁਹਾਨੂੰ ਜੋ ਕਹਿਣਾ ਚਾਹ ਰਿਹਾ ਮੇਨ ਗੱਲ ਕਹਿਣਾ ਚਾਹ ਰਿਹਾ ਕਿ ਇਹ ਉਹੀ ਪੋਲਿਟਿਕਸ ਹੈ ਜਿੰਨੀਆਂ ਇਹ ਰਵਾਇਤੀ ਪਾਰਟੀਆਂ ਨੇ ਜਾਂ ਜੋ ਸੋਰਸ ਫੁੱਲ ਬੰਦੇ ਨੇ ਪੈਸਾ ਜਿੰਨਾ ਕੋਲੇ ਜਿਹੜਾ ਸਿਸਟਮ ਨੂੰ ਐਕਸਪਲੋਇਟ ਕਰ ਰਹੇ ਨੇ ਇਹ ਚਾਹੁੰਦੇ ਨੇ ਕਿ ਪੰਜਾਬ ਚ ਧਰਰਾ ਉੱਥੇ ਹੀ ਆ ਜੇ ਕਿ ਇੱਕ ਵਾਰੀ ਤੂੰ ਇੱਕ ਵਾਰੀ ਮੈਂ ਰਲ ਮਿਲ ਕੇ ਲੁੱਟੋ ਇੱਕ ਦੂਜੇ ਨੂੰ ਬਚਾਓ ਔਰ ਕੰਮ ਚਲਾਈ ਚੱਲੋ ਪਰ ਕਰੀਏ ਕਿਵੇਂ ਜੇ ਐ ਜੇ ਗੰਦ ਨਿਕਲ ਗਏ ਫੇਰ ਕੀ ਕਰਾਂਗੇ ਜਿਹੜੇ ਐਤ ਕੀ ਸੀ ਸੋ ਇੱਕੋ ਹੀ ਰਾਸਤਾ ਹੈ ਕਿ ਮੁੱਦਿਆਂ ਤੇ ਆਜੋ ਐਤ ਕੀ ਤੁਸੀਂ ਵੇਖ ਲਿਆ ਕਿਸੇ ਵੀ ਜਗ੍ਹਾ ਤੇ ਜੋ ਇਲੈਕਸ਼ਨ ਹੋਏ ਨੇ ਕੋਈ ਮੁੱਦਾ ਸੀ ਉਹਦੇ ਚ ਕਦੇ ਕਿਸੇ ਨੇ ਦੱਸਿਆ ਕਿ ਆ ਯੂਨੀਵਰਸਿਟੀ ਚ ਆਪਾਂ ਇੰਨਾ ਕੱਟ ਕੀਤਾ ਹੈ ਯੂਨੀਵਰਸਿਟੀ ਵਾਲੀ ਚੀਜ਼ ਨੂੰ ਆਪਾਂ ਬੈਟਰ ਕਿਵੇਂ ਕਰ ਸਕਦੇ ਆ ਪੰਜਾਬ ਦਾ ਐਕਸਪੈਂਡਿਚਰ 1 ਕਰੋੜ 50 ਲੱਖ ਰੁਪਏ ਆ ਮਤਲਬ ਇੰਨਾ ਹੈਗਾ ਤੇ ਅਸੀਂ 200 300 ਕਰੋੜ ਨਹੀਂ ਦੇ ਸਕਦੇ ਆ ਆਪਦੀ ਧਰੋਅਰ ਜਿਹੜੀ ਪੰਜਾਬ ਦੀ ਯੂਨੀਵਰਸਿਟੀ ਇਹਦੇ ਲਈ ਐਜੂਕੇਸ਼ਨ ਲਈ ਅਲੋਕੇਸ਼ਨ ਕਿੰਨੀ ਆ ਪੰਜਾਬ ਗਵਰਨਮੈਂਟ ਦੀ ਉਹਦੀ ਫਾਈਨਾਂਸ ਦੀ ਸਥਿਤੀ ਕੀ ਆ ਉਹ ਤਾਂ ਕਰਪਟ ਹੋਣ ਜਾ ਰਹੀ ਆ ਬਲਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਆ ਫਿਰ ਕਿੱਧਰ ਜਾਵਾਂਗੇ ਸੈਂਟਰ ਨੂੰ ਸਦਾਂਗੇ ਸੈਂਟਰ ਤੁਹਾਡਾ ਹੋ ਸਕਦਾ ਜਲਵਾਹੀ ਕਰਦੇ ਸਾਰੇ ਕਾਸੇ ਦਾ ਤਾਂ ਮੇਰੀ ਤੁਹਾਡੇ ਮੁਰੇ ਹੱਥ ਜੋੜ ਕੇ ਬੇਨਤੀ ਹੈ ਜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪੰਜਾਬ ਨੂੰ ਬਚਾ ਲਓ ਤੇ ਪੰਜਾਬ ਐ ਨਹੀਂ ਬਚਣਾ ਪੰਜਾਬ ਬਚੂਗਾ ਇੱਕੋ ਤਰੀਕੇ ਨਾਲ ਜਦੋਂ ਤੁਸੀਂ ਮੁੱਦਿਆਂ ਦੇ ਉੱਤੇ ਆਉਂਗੇ ਤੇ ਜਿਸ ਦਿਨ ਤੁਸੀਂ ਮੁੱਦਿਆਂ ਤੇ ਆਗੇ ਮੈਂ ਤੁਹਾਨੂੰ ਲਿਖ ਕੇ ਦਿੰਨਾ ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਇਹੋ ਜੀ ਧਰਤੀ ਹੈ ਇਹੋ ਜਿਹਾ ਪਾਣ ਪਾਣੀ ਮਤਲਬ ਇਹ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ ਮੈਂ ਹਰ ਥਾਂ ਤੇ ਗਿਆ ਬਟ ਅਸੀਂ ਜੰਗਜੂ ਵੀ ਆ ਮਿਹਨਤੀ ਵੀ ਆ ਇੱਕੋ ਗੱਲ ਸਾਡੇ ਚ ਮਾੜੀ ਕਿ ਅਸੀਂ ਜਦੋਂ ਵੋਟ ਪਾਉਣੀ ਆ ਉਦੋਂ ਮੁੱਦਿਆਂ ਤੇ ਨਹੀਂ ਪਾਉਂਦੇ ਉਦੋਂ ਅਸੀਂ ਜਿੰਦਾਬਾਦ ਮੈਂ ਇਹਦੇ ਨਾਲ ਤੂੰ ਉਹਦੇ ਨਾਲ ਮੈਂ ਜੱਟ ਐ ਤੂੰ ਦਾਲਿਤ ਐ ਤੂੰ ਬ੍ਰਾਹਮਣ ਐ ਛੂਦਰ ਐ ਸਿੱਖ ਐ ਹਿੰਦੂ ਐ ਮੁਸਲਮਾਨ ਐ ਇਸ ਤੋਂ ਬਾਅਦ ਜੋ ਜੇ ਔਰ ਸਭ ਤੋਂ ਅਹਿਮ ਕਾਸ ਤੋਂ ਬਚਣਾ ਪੈਸੇ ਤੋਂ ਜੋ ਹੁਣ ਪਤਾ ਲੱਗ ਰਿਹਾ ਮੈਨੂੰ ਕਿ ਇੰਨਾ ਕੁ ਪੈਸਾ ਵੰਡਿਆ ਗਿਆ ਕਿ ਪੁੱਛੋ ਹੀ ਨਾ ਈਵਨ ਤਰਨਤਾਰਨ ਸਾਹਬ ਦੀ ਸੀਟ ਤੇ ਔਰ ਜੋ ਫੋਰਸ ਦਾ ਇਸਤੇਮਾਲ ਹੋਇਆ ਇਹ ਤੋਂ ਬਾਅਦ ਜੋ ਜਿਹੜਾ ਬੰਦਾ ਆਪਦੀ ਵੋਟ ਵਈ ਚ ਦਿੰਦਾ ਹੈ ਨਾ ਉਹਨੂੰ ਕੁਝ ਵੀ ਬੋਲਣ ਦਾ ਹੱਕ ਨਹੀਂਗਾ ਇਹ ਮਤਦਾਨ ਹੈ ਇਹ ਉੱਪਰ ਵਾਲੇ ਨੇ ਅੱਜ ਦੀ ਡੇਟ 'ਚ ਕੋਈ ਵੱਡਾ ਦਾਨ ਤਾਂ ਵੱਖਰਾ ਲੈ ਗਿਆ ਮਤਦਾਨ ਤੋਂ ਵੱਡਾ ਦਾਨ ਕੋਈ ਨਹੀਂ ਤੇ ਤੁਸੀਂ ਉਹਦੇ ਵੀ ਪੈਸੇ ਲਈ ਜਾਂਦੇ ਹੋ ਸ਼ਾਇਦ ਇਸ ਕਰਕੇ ਲੈ ਰਹੇ ਕਿ ਚੋਰਾਂ 'ਚੋਂ ਇੱਕ ਚੋਰ ਚੋਣਾ ਜਾਂਦੇ ਚੋਰ ਦੀ ਲੰਗੋਟੀ ਸੀ ਜਿੰਨਾ ਕ ਲੈ ਲਓ ਕਿਉਂ ਯਾਰ ਅਸੀਂ ਇੰਨੇ ਹੀ ਗਏ ਗੁਜ਼ਰੇ ਆ ਅਸੀਂ ਸੋਚ ਨਹੀਂ ਸਕਦਾ ਸਾਡਾ ਸਟੇਟ ਬੈਟਰ ਕਿਵੇਂ ਹੋਊਗਾ ਹਰ ਸੰਘਰਸ਼ ਤੇ ਇਕੱਠੇ ਹੋ ਜਾਣੇ ਆ ਤੇ ਜਦੋਂ ਵੋਟ ਪਾਉਣ ਦੀ ਵਾਰੀ ਆਉਂਦੀ ਓਦੋਂ ਐਵਜਿਆਂ ਨੂੰ ਚੁੰਦੇ ਆ ਜਿਨ੍ਹਾਂ ਨਾਲ 5 ਸਾਲ ਲੜੀ ਜਾਈਏ ਓਦੋਂ ਨਹੀਂ ਸੋਚ ਸਕਦੇ ਹੁਣ ਤੱਕ ਕਦੇ ਵੀ ਆ ਇਨਕਲੂਡਿੰਗ ਇਨਕਲਾਬੀ ਤੁਸੀਂ ਕਿਸੇ ਮੁੱਦੇ ਤੇ ਵੋਟ ਪਾਈ ਐ ਜੇ ਪਾਈ ਐ ਤਾਂ ਮੈਨੂੰ ਦੱਸੋ ਕਿਹੜੇ ਤੇ ਪਾਈ ਐ ਕਿ ਡਿਟੇਲ ਆਫ ਪਾਲਿਸੀ ਉਹ ਵੀ ਕਿ ਰੇਤ ਦੀ ਪਾਲਿਸੀ ਆ ਰੋਡ ਮੈਪ ਆ ਮੈਡੀਕਲ ਦੀ ਆ ਐਜੂਕੇਸ਼ਨ ਦੀ ਆ ਰੈਵਨਿਊ ਵਧਾਉਣ ਦੀ ਆ ਜਿੰਨੇ ਕੋਈ 35 ਕ ਮਸਲੇ ਨੇ ਤੇ 20 ਕ ਸਭ ਮੁੱਦੇ ਨੇ ਇੱਕ ਵਾਰੀ ਉਹਨਾਂ ਨੂੰ ਸਮਝ ਲਓ ਤੇ ਜੇ ਨਾ ਪੰਜਾਬ ਬਦਲ ਜੇ ਤਾਂ ਮੈਨੂੰ ਕਹਿ ਦਿਓ ਜੀ ਨਹੀਂ ਤਾਂ ਆਹੀ ਕੁਛ ਹੋਊਗਾ ਤੁਹਾਡੇ ਪ੍ਰਦੇਸ਼ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਪੰਜਾਬ ਚ ਪੰਜਾਬੀ ਰਹਿਣਗੇ ਹਕੂਮਤ ਕਿਸੇ ਹੋਰ ਦੀ ਹੋਊਗੀ ਇਹਦੇ ਲਈ ਤਿਆਰ ਹੋ ਜਾਓ ਇਹ ਹੋਣ ਜਾ ਰਿਹਾ ਹੈ ਔਰ ਇੱਕ ਵੱਡੀ ਲੜਾਈ ਕਿ ਸਾਡੇ ਮੁੰਡਿਆਂ ਦੀ ਵੋਟ ਨਾ ਕੱਟੀ ਜਾਵੇ ਬਾਹਰਲਿਆਂ ਦੀ ਐਡ ਨਾ ਹੋਵੇ 6 ਮਹੀਨੇ ਬਾਅਦ ਉਹ ਲੜਾਈ ਸਾਹਮਣੇ ਖੜੀ ਹੈ ਮਾੜਾ ਜੇ ਆਪਣੀ ਸੋਚ ਨੂੰ ਬਿਹਤਰ ਕਰ ਲੋ ਸ਼ਾਇਦ ਬਚ ਜੀਏ